ਕੋਈ ਰੀਜ਼ਨ ਤੇ ਹੋਵੇ ਭਾਜੀ, ਤੇਲ ਕਿਉਂ ਨਹੀਂ ਪਾ ਰਹੇ ਜੀ?
ਪਹਿਲਾਂ ਮੈਂ ਗੱਲ ਕਰਦਾ ਪੰਪ ਤੇ, ਫਿਰ ਹੀ ਕੁਛ ਕਹੂੰਗਾ।
ਪੰਪ ਦੇ ਓਨਰ ਹੋ ਕਿੱਦਾਂ ਜੀ?
ਹਾਂਜੀ ਹਾਂਜੀ।
ਓਕੇ ਜੀ। ਭਾਜੀ, ਕੋਈ ਦੂਜਾ ਬੰਦਾ ਲੜਾਈ ਕਰ ਰਿਹਾ ਤੇ ਬਾਕੀ ਪਬਲਿਕ ਦਾ, ਆਮ ਪਬਲਿਕ ਨੂੰ ਕਿਉਂ ਤੰਗੀ ਮਿਲ ਰਹੀ ਹੈ ਜੀ?
ਤੇਲ ਪਵਾਉਣ ਆਏ ਸੀਗੇ, ਤੇਲ ਨਹੀਂ ਪਵਾਉਣ ਦੇ ਰਹੇ। ਮੋਟਰਸਾਈਕਲ ਅਸੀਂ ਰੋਡ ਤੇ ਪਏ ਆ, ਸਾਡੇ ਆਏ ਤੇ
ਅਸੀਂ ਸੌ ਨੰਬਰ ਬੁਲਾ ਰਹੇ ਹਾਂ ਭਾਜੀ।
ਕੀ ਗੱਲ, ਤੇਲ ਹੈਗਾ ਨਹੀਂ ਜੀ?
ਨਹੀਂ ਮਹਾਰਾਜ।
ਮਾਲਕ ਦਾ ਨੰਬਰ ਬੋਲੋ ਜੀ, ਲਿਖਿਓ, ਨੰਬਰ ਨੋਟ ਕਰੋ ਜੀ ਮਾਲਕ ਦਾ।
ਸੌ ਨੰਬਰ।
ਹਾਂਜੀ ਹਾਂਜੀ, ਤੇ ਲੜਾਈ ਅਸੀਂ ਨਹੀਂ ਕਰ ਸਕਦੇ ਇੱਥੇ। ਇੱਥੇ ਕੋਈ ਵੀ ਬੰਦਾ ਲੜਾਈ ਨਹੀਂ ਕਰ ਰਿਹਾ ਜੀ, ਸਾਰੇ ਬੰਦੇ ਤੇਲ। ਭਾਜੀ, ਕੀ ਹੋਇਆ ਜੀ?
ਭਾਜੀ, ਅਸੀਂ ਤੇਲ ਪਵਾ
ਤੇਲ ਪਵਾਉਣ ਆਏ ਸੀਗੇ, ਤੇਲ ਨਹੀਂ ਪਵਾਉਣ ਦੇ ਰਹੇ। ਮੋਟਰਸਾਈਕਲ ਅਸੀਂ ਰੋਡ ਤੇ ਪਏ ਆ, ਸਾਡੇ ਆਏ ਤੇ
ਅਸੀਂ ਸੌ ਨੰਬਰ ਬੁਲਾ ਰਹੇ ਹਾਂ ਭਾਜੀ।
ਕੀ ਗੱਲ, ਤੇਲ ਨਹੀਂ ਪਾ ਰਹੇ?
ਭਾਈ, ਮੈਨੂੰ ਕੋਈ ਟੈਨਸ਼ਨ ਨਹੀਂ ਹੈ, ਤੇਲ ਪਵਾ।
ਹੈਲੋ ਹੈਲੋ।
ਹਾਂਜੀ ਹਾਂਜੀ, ਬੋਲੋ ਭਾਜੀ।
ਜਨਾਬ, B P C L pump ਤੋਂ ਬੋਲ ਰਹੇ ਹੋ ਜੀ?
ਹਾਂਜੀ।
ਮੈਂ ਨਾ ਤੇਲ ਪਵਾਉਣ ਆਇਆ ਸੀਗਾ ਭਾਜੀ, ਤੇ ਇੱਥੇ ਮੁੰਡੇ ਵੀਹ ਪੱਚੀ ਮੁੰਡੇ ਇਕੱਠੇ ਹੋ ਕੇ ਤੇਲ ਪਵਾਉਣ ਆਏ ਸੀਗੇ, ਮਾਤਾ ਦੇ ਚੱਲੇ ਹੀ ਮੱਥਾ ਟੇਕਣ।
ਹੂੰ।
ਮੈਂ ਹੁਣ ਆਇਆ ਵਾਂ ਤੇਲ ਪਵਾਉਣ ਆਪਣੀ ਆਪਦੀ ਮੋਟਰਸਾਈਕਲ ਤੇ, ਕਹਿੰਦੇ ਤੇਲ ਨਹੀਂ ਪੈਣਾ ਜੀ। ਤੇਲ ਇਹਨਾਂ ਕੋਲ ਹੈਗਾ ਵਾ, ਸਭ ਕੁਝ ਹੈਗਾ ਵਾ, ਪਤਾ ਨਹੀਂ ਕਹਿੰਦੇ ਕਿਹੜੇ ਮੁੰਡੇ ਲੜ ਪਏ। ਮੈਂ ਕਿਹਾ ਵੀਰੇ, ਸਾਨੂੰ ਤੇ ਤੇਲ ਪਾਓ, ਉਹ ਲੜੇ ਨੇ। ਤੇ ਤੇ ਭਾਜੀ, ਕੀ ਗੱਲ ਹੋਈ ਆ, ਮੈਨੂੰ ਦੱਸ ਸਕਦੇ ਹੋ ਤੁਸੀਂ ਕਿ ਤੇਲ ਕਿਉਂ ਨਹੀਂ ਪਾਉਂਦੇ ਪਏ ਜੀ ਬੰਦੇ ਤੁਹਾਡੇ?
ਭਾਜੀ, ਮੈਨੂੰ ਵੀ ਕਿਹੜਾ ਪਤਾ, ਮੈਂ ਤਾਂ ਘਰੇ ਆ।
ਕੀ ਨਾਮ ਹੈ ਜੀ? ਨਾਮ ਕੀ ਹੈ ਜੀ ਤੁਹਾਡਾ? ਅਮਨਦੀਪ, ਅਮਨਦੀਪ ਨਾਮ ਹੈ ਜੀ।
ਨਾਲੇ ਪੈਟਰੋਲ ਪੰਪ ਛੱਡ ਕੇ ਸਾਈਡ ਤੇ ਖੜੇ ਹੋ।
ਪੈਟਰੋਲ ਪੰਪ ਭਾਜੀ, ਇੱਥੇ ਲਾਈਨਾਂ ਲੱਗੀਆਂ ਹੋਈਆਂ ਨੇ, ਬੰਦੇ ਸਾਈਡ ਤੇ ਖੜੇ ਨੇ ਜੀ ਭਾਜੀ।
ਪਹਿਲਾਂ ਮੈਂ ਗੱਲ ਕਰਦਾ ਪੰਪ ਤੇ, ਫਿਰ ਹੀ ਕੁਛ ਕਹੂੰਗਾ।
ਕਰੋ ਜੀ, ਕਰੋ ਭਾਜੀ, ਗੱਲ ਕਰੋ ਜੀ ਇਹਨਾਂ ਨਾਲ। ਕੋਈ ਰੀਜ਼ਨ ਤੇ ਹੋਵੇ ਭਾਜੀ, ਤੇਲ ਕਿਉਂ ਨਹੀਂ ਪਾ ਰਹੇ ਜੀ? ਤੁਸੀਂ ਪੰਪ ਦੇ ਓਨਰ ਹੋ ਕਿੱਦਾਂ ਜੀ?
ਹਾਂਜੀ ਹਾਂਜੀ।
ਓਕੇ ਜੀ। ਭਾਜੀ, ਕੋਈ ਦੂਜਾ ਬੰਦਾ ਲੜਾਈ ਕਰ ਰਿਹਾ ਤੇ ਬਾਕੀ ਪਬਲਿਕ ਦਾ, ਆਮ ਪਬਲਿਕ ਨੂੰ ਕਿਉਂ ਤੰਗੀ ਮਿਲ ਰਹੀ ਹੈ ਜੀ? ਆਮ ਪਬ-
ਆਮ ਪਬ- ਆਮ ਪਬਲਿਕ, ਅਸੀਂ ਵੀ ਆਮ ਪਬਲਿਕ ਚ ਹੀ ਆਉਂਦੇ
ਭਾਜੀ, ਤੁਸੀਂ ਵੀ ਆਮ ਪਬਲਿਕ ਹੋ ਤੇ ਅਸੀਂ ਤੇਲ ਪਵਾਉਣ ਆਏ ਆ, ਤੁਸ- ਤੁਹਾਡਾ ਪੰਪ ਹੈ, ਸਾਨੂੰ ਤੇਲ ਕਿਉਂ ਨਹੀਂ ਪੈ ਰਿਹਾ ਜੀ?
ਸਾ- ਸਾਨੂੰ ਵੀ ਤੇ ਹਰਾਸ ਕਰਦੇ ਆ।
ਛੋਟੇ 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 ਭਾਜੀ ਜਵਾਕ ਲੈ ਕੇ ਖੜੇ ਨੇ ਲੋਕੀ, ਫੈਮਿਲੀ ਵਾਲੇ ਆਏ ਹੋਏ ਨੇ ਗੱਡੀਆਂ 'ਚ ਇੱਥੇ ਇੰਨੀ ਰਾਤੀ, ਤਾਂ ਵੀ ਜੀ ਇਹ ਤੁਹਾਡਾ ਪੰਪ ਵਾਲਾ ਬੰਦਾ ਸਾਈਡ ਤੇ ਖੜਾ ਜੀ, ਅਮਨਦੀਪ ਜੀ।
ਮੈਨੂੰ ਇੱਕ ਵਾਰੀ ਗੱਲ ਕਰਨ ਦੋ, ਫਿਰ ਦੇ ਦੱਸਦਾ ਮੈਂ।